ਬਿਲਕੁਲ ਤੁਸੀਂ ਠੀਕ ਦੱਸਿਆ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਆਪਣਾ ਸਮਰਾਲੇ ਪਿਛਲੇ 2-3 ਦਿਨ ਦੇ ਵਿੱਚੋਂ ਸਾਰੇ ਪੰਜਾਬ 'ਚ ਸਭ ਤੋਂ ਗਰਮ ਤਾਪਮਾਨ ਇੱਥੇ ਰਿਕਾਰਡ ਕੀਤਾ ਗਿਆ ਤੇ ਇਸ ਕਰਕੇ ਖਾਸ ਕਰਕੇ ਕਈ ਲੋਕਾਂ ਨੂੰ ਜ਼ਿਆਦਾ ਇਸ 'ਚ ਖਤਰਾ ਹੈ, ਜਿਹੜੇ ਕਿ ਛੋਟੇ ਬੱਚੇ ਆ, ਖਾਸ ਕਰਕੇ ਨਵਜੰਮੇ ਬੱਚੇ ਜਾਂ ਕੋਈ ਜ਼ਿਆਦਾ ਬਜ਼ੁਰਗ ਬੰਦੇ ਹੈ ਜਾਂ ਕੋਈ ਜਿਨ੍ਹਾਂ ਨੂੰ ਆਲਰੇਡੀ ਹਾਰਟ ਪੇਸ਼ੈਂਟ ਹੈ ਜਾਂ ਕਿ ਜਿਨ੍ਹਾਂ ਨੂੰ ਕੋਈ ਹੋਰ ਕਿਡਨੀ ਦੀ ਜਾਂ ਹੋਰ ਕੋਈ ਦਿੱਕਤ ਬਿਮਾਰੀ ਹੈ। ਤੇ ਇਸ ਤਰ੍ਹਾਂ ਹੀ ਜਿਹੜੇ ਮਜ਼ਦੂਰ ਹੈ, ਖੇਤੀਬਾੜੀ ਕਰਦੇ ਹੈ, ਲੇਬਰਰ ਹੈ, ਰਿਕਸ਼ਾ ਚਲਾਉਂਦੇ ਹੈ, ਸੜਕ ਦੇ ਉੱਪਰ ਕੰਮ ਕਰਦੇ ਆ, ਉਹਨਾਂ ਨੂੰ ਖਤਰਾ ਹੈ। ਸੋ ਉਸ ਦੇ ਲਈ ਆਪਾਂ ਨੂੰ ਇਹਨਾਂ ਸਾਰਿਆਂ ਨੂੰ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਤੇ ਉਹਨਾਂ ਦੇ ਵਿੱਚ ਇਹ ਪ੍ਰੀਕਾਸ਼ਨ ਹੈ ਕਿ ਜਦੋਂ ਸਭ ਤੋਂ ਜ਼ਿਆਦਾ ਤਾਪਮਾਨ ਹੁੰਦਾ ਹੈ, ਖਾਸ ਕਰਕੇ ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ, ਸੋ ਇਸ ਟਾਈਮ ਤੇ ਇਹਨਾਂ ਨੂੰ ਆਪਣੇ ਘਰੋਂ ਨਹੀਂ ਨਿਕਲਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਠੰਡੇ ਰੁੱਖ ਥੱਲੇ ਜਾਂ ਠੰਡੀ ਥਾਂ ਤੇ ਬਹਿ ਕੇ ਟਾਈਮ ਪਾਸ ਕਰਨਾ ਚਾਹੀਦਾ।
ਕਿਸ ਤਰ੍ਹਾਂ ਦੇ ਤਰਲ ਪਦਾਰਥ ਉਹਨਾਂ ਨੂੰ ਸੇਵਨ ਕਰਨੇ ਚਾਹੀਦੇ ਨੇ?
ਕਿਉਂਕਿ ਇਸ ਦੇ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਸਰੀਰ ਦੇ ਵਿੱਚੋਂ ਕੀਮਤੀ ਪਾਣੀ ਅਤੇ ਸੋਡੀਅਮ, ਪੋਟਾਸ਼ੀਅਮ, ਹੋਰ ਇਲੈਕਟ੍ਰੋਲਾਈਟ ਦਾ ਲਾਸ ਹੋ ਜਾਂਦਾ। ਸੋ ਇਹਨਾਂ ਨੂੰ ਤਰਲ ਪਦਾਰਥ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ। ਨਾਰਮਲ ਪਾਣੀ ਤੋਂ ਇਲਾਵਾ ਇਹ ਆਪਣੇ ਘਰ 'ਤੇ ਅਵੇਲੇਬਲ ਲੱਸੀ ਹੁੰਦੀ, ਉਹ ਪੀ ਸਕਦੇ ਆ, ਨਿੰਬੂ ਪਾਣੀ, ਸਕੰਜਵੀ ਬਣਾ ਕੇ ਪੀ ਸਕਦੇ ਆ। ਉਹਦੇ ਇਲਾਵਾ ORS ਦਾ ਪੈਕੇਟ ਸਰਕਾਰੀ ਸੰਸਥਾਵਾਂ 'ਚ ਮਿਲਦਾ, ਉਹ ਵੀ ਇਹ ਲੈ ਕੇ ਪੀ ਸਕਦੇ ਆ।
ਛੋਟੇ ਬੱਚਿਆਂ ਲਈ ਕੀ ਚਾਹੀਦਾ ਜੀ?
ਛੋਟੇ ਬੱਚਿਆਂ ਨੂੰ, ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਛੋਟੇ ਬੱਚਿਆਂ ਨੂੰ ਗਰਮੀ ਵਿੱਚ ਨਹੀਂ ਘਰੋਂ ਬਾਹਰ ਕੱਢਣਾ ਚਾਹੀਦਾ। ਖਾਸ ਕਰਕੇ ਜਿਹੜਾ ਬੱਚਿਆਂ ਦੀ ਉਮਰ ਪਹਿਲੇ 1 ਮਹੀਨੇ ਤੋਂ ਘੱਟ ਹੈ, ਉਹਨਾਂ ਨੂੰ ਤਾਂ ਬਿਲਕੁਲ ਹੀ ਇਹ ਗਰਮੀ ਜਿਹੜੀ ਆ ਬਰਦਾਸ਼ਤ ਕਰਨੀ ਮੁਸ਼ਕਲ ਹੋ ਜਾਂਦੀ ਹੈ। ਅਤੇ ਉਸ ਦੇ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਰਦੇ ਹੋਏ ਉਹਨਾਂ ਨੇ ਸਕੂਲਾਂ ਵਿੱਚ ਛੁੱਟੀਆਂ ਕਰਤੀਆਂ, ਕਿਉਂਕਿ ਲੂ ਦਾ ਅਸਰ ਉਹਨਾਂ ਬੱਚਿਆਂ ਤੇ ਪੈ ਸਕਦਾ ਸੀ ਅਤੇ ਕਈ ਮਾਪੇ ਦੇ ਕੀਮਤੀ ਬੱਚੇ ਜਿਹੜੇ ਬਿਮਾਰ ਹੋ ਸਕਦੇ ਸੀ। ਇਸ ਕਰਕੇ ਸਾਰੇ ਸਰਕਾਰੀ ਅਦਾਰੇ ਅਤੇ ਪ੍ਰਾਈਵੇਟ ਸਾਰੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਇਸੇ ਕੰਮ ਕਰਕੇ ਛੁੱਟੀ ਕੀਤੀ।
ਇਹ ਸਮਰਾਲਾ ਹੀ ਇੰਨਾ ਗਰਮ ਕਿਉਂ ਦੇਖਿਆ ਗਿਆ ਜਾ ਰਿਹਾ ਜੀ? ਕੀ ਕਾਰਨ ਹੋ ਸਕਦਾ?
ਵੈਸੇ ਤਾਂ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਵਰਲਡ ਵਾਈਡ ਫਿਨੋਮੀਨਾ ਹੈ ਤੇ ਬਾਕੀ ਦੇਸ਼ਾਂ ਵਿੱਚ ਵੀ ਅਤੇ ਭਾਰਤ ਵਿੱਚ ਵੀ ਪਿਛਲੇ ਸਮੇਂ ਤੋਂ ਤਾਪਮਾਨ ਲਗਾਤਾਰ ਵਧ ਰਿਹਾ ਹੈ। ਸੋ ਖਾਸ ਕਰਕੇ ਜਿਨ੍ਹਾਂ ਏਰੀਆ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਕੋਈ ਨਵਾਂ ਰੋਡ ਨੈਟਵਰਕ ਬਣਦਾ ਹੈ, ਤੇ ਉੱਥੇ ਕਈ ਵਾਰੀ ਰੁੱਖ ਕੱਟੇ ਜਾਂਦੇ ਆ ਤੇ ਜਿੰਨੇ ਰੁੱਖ ਕੱਟੇ ਜਾਂਦੇ ਆ ਓਨੇ ਰੁੱਖ ਨਹੀਂ ਲੱਗਦੇ। ਸੋ ਇਸ ਕਰਕੇ ਓਪਨ ਏਰੀਆ ਹੋਣ ਕਰਕੇ ਅਤੇ ਐਨਵਾਇਰਮੈਂਟ ਵਿੱਚ ਦਰਖਤਾਂ ਦੀ ਕਮੀ ਹੋਣ ਕਰਕੇ ਜਿਹੜਾ ਜ਼ਿਆਦਾ ਤਾਪਮਾਨ ਦੇਖਿਆ ਜਾ ਰਿਹਾ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਮਜ਼ਦੂਰ ਆਮ ਕੰਮ ਕਰਦੇ ਆ, ਲੇਬਰ ਕਰਦੇ ਆ, ਕਿ ਉਹਨਾਂ ਦਾ ਕੰਮ ਹੈ ਰੋਜ਼ਗਾਰ ਇਸ ਚੀਜ਼ ਤੇ ਚੱਲਦਾ, ਉਹ ਕਿਵੇਂ ਬਚ ਸਕਦੇ ਆ?
ਉਹਨਾਂ ਨੂੰ ਬਚਣ ਦੇ ਲਈ ਇੱਕ ਤਾਂ ਉਹ ਆਪਣਾ ਧੁੱਪ ਵਿੱਚ ਨਾ ਨਿਕਲਣ ਤੇ ਆਪਣਾ ਜਿਹੜਾ ਕੰਮ ਨੂੰ ਟਾਈਮ ਜਿਹੜਾ ਚੇਂਜ ਕਰ ਲੈਣ, ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦੇ ਵਿੱਚ ਕੰਮ ਕਰ ਲੈਣ ਤੇ ਜਿਹੜਾ ਜਿਸ ਟਾਈਮ ਪੂਰਾ ਧੁੱਪ ਦਾ ਪ੍ਰਕੋਪ ਹੈ ਉਸ ਟਾਈਮ ਉਹ ਆਪਣੇ ਆਪ ਨੂੰ ਨਾ ਨਿਕਲਣ। ਦੂਸਰੀ ਗੱਲ ਹੈ ਕਿ ਖੁੱਲੇ ਕੱਪੜੇ ਪਾਉਣ, ਤੰਗ ਕੱਪੜੇ ਨਾ ਪਾਉਣ ਤੇ ਜਿਹੜੇ ਬਲੈਕ ਕਲਰ ਦੇ ਕੱਪੜੇ ਆ, ਕਾਲੇ ਰੰਗ ਦੇ ਕੱਪੜੇ ਉਹ ਨਾ ਪਾਉਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਲਾ ਰੰਗ ਜਿਹੜਾ ਧੁੱਪ ਨੂੰ ਆਪਣੇ ਵੱਲ ਖਿੱਚਦਾ ਹੈ। ਤੇ ਉਸ ਟਾਈਮ ਜਦੋਂ ਕੋਈ ਕੰਮ ਨਹੀਂ ਹੈ ਉਹ ਆਪਣੇ ਕਿਸੇ ਰੁੱਖ ਥੱਲੇ, ਜਿੱਥੇ ਪਾਣੀ ਹੋਵੇ, ਰੁੱਖ ਹੋਵੇ, ਉਹਦੇ ਨੀਚੇ ਬਹਿ ਸਕਦੇ ਆ ਜਾਂ ਕਿਸੇ ਠੰਡੀ ਜਗ੍ਹਾ ਤੇ ਬਹਿ ਸਕਦੇ ਆ। ਅਤੇ ਜੇ ਕੰਮ ਕਰਨਾ ਪਏ ਤਾਂ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ, ਜਿਹੜੇ ਤੁਹਾਨੂੰ ਤਰਲ ਪਦਾਰਥ ਦੱਸੇ ਉਹਨਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ। ਅਤੇ ਫੈਕਟਰੀਆਂ ਵਿੱਚ ਵੀ ਇਸ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਆ ਕਿ ਜਦੋਂ ਤਾਪਮਾਨ ਵੱਧ ਜਾਂਦਾ ਹੈ, ਉਹਨਾਂ ਨੂੰ ਉੱਥੋਂ ਛੁੱਟੀ ਕਰ ਦਿੱਤੀ ਜਾਂਦੀ ਹੈ। ਸੋ ਇਹ ਸਾਰੇ ਚੀਜ਼ਾਂ ਕਾਨੂੰਨਨ ਰੂਪ ਵਿੱਚ ਹੀ ਹੈਗੀਆਂ ਤੇ ਬੰਦੇ ਨੂੰ ਆਪਣੀ ਸਿਹਤ ਲਈ ਵੀ ਜ਼ਰੂਰੀ ਹੈ ਕਿ ਆਪਣੇ ਨੂੰ ਗਰਮੀ ਤੋਂ, ਲੂ ਤੋਂ ਬਚਾ ਕੇ ਰੱਖੇ।
ਜੇ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਹਸਪੀਟਲ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ?
ਇਸ ਵਾਰੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਆ ਲੂ ਤੋਂ ਬਚਣ ਲਈ। ਸਾਰੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਵੱਲੋਂ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਮਿਲੀਆਂ ਕਿ ਤੁਸੀਂ ਆਪਣੇ ਹਸਪਤਾਲਾਂ ਵਿੱਚ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਨਾ ਹੈ। ਤਾਂ ਅਸੀਂ ਉਹਦੇ ਵਿੱਚ ਆਲਰੇਡੀ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਆ। ਸਪੈਸ਼ਲ ਬੈੱਡ ਅਸੀਂ ਬਣਾਏ ਆ ਉਹਦੇ ਵਿੱਚ ਇਹੋ ਜਿਹੇ ਮਰੀਜ਼ਾਂ ਲਈ ਜਿਨ੍ਹਾਂ ਨੂੰ ਲੂ ਲੱਗੇਗੀ, ਜਿਹਨਾਂ ਨੂੰ ਹੀਟ ਸਟ੍ਰੋਕ ਜਾਂ ਹੋਏਗਾ, ਤਾਂ ਉਹਨਾਂ ਨੂੰ ਅਸੀਂ ਸਪੈਸ਼ਲ ਬੈੱਡ ਬਣਾਏ ਆ। ਉਹਦੇ ਵਿੱਚ ਅਸੀਂ ਉਹਨਾਂ ਨੂੰ, ਜੇ ਮਰੀਜ਼ ਆਏਗਾ ਤਾਂ ਉਹਨਾਂ ਨੂੰ ਅਸੀਂ ਪ੍ਰੋਟੋਕਾਲ, ਮੌਕ ਡਰਿਲ ਵਗੈਰਾ ਸਾਰਾ ਕੁਝ ਕੀਤਾ, ਉਹਨਾਂ ਦਾ ਕਿਵੇਂ ਟ੍ਰੀਟਮੈਂਟ ਕਰਨਾ ਹੈ। ਫਸਟ ਏਡ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਲੂ ਲੱਗ ਜਾਂਦੀ ਹੈ ਤੇ ਤੁਹਾਡੇ ਘਰ 'ਚ, ਤੁਹਾਡੇ ਨੇੜੇ ਤੇੜੇ, ਤਾਂ ਉਸ ਨੂੰ ਤੁਸੀਂ ਫਟਾਫਟ ਇਹੋ ਜਿਹੇ ਹਾਲਾਤ ਵਿੱਚ ਆਪਣੇ ਉਹਨੂੰ ਪਾਣੀ ਦੀ ਪੱਟੀ ਕਰਕੇ, ਉਸ ਨੂੰ ਨਾਰਮਲ ਪਾਣੀ ਦੀ ਪੱਟੀ ਕਰਕੇ ਤੇ ਨੇੜੇ ਦੇ ਸਿਹਤ ਸੰਸਥਾ ਵਿੱਚ ਲੈ ਕੇ ਜਾਣਾ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਕਈ ਵਾਰੀ ਕਬੱਡੀ ਦੇ ਜਾਂ ਹੋਰ ਟੂਰਨਾਮੈਂਟ ਗਰਮੀ 'ਚ ਕਰਾਏ ਜਾ ਰਹੇ ਆ, ਤਾਂ ਇਹ ਵੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਜਿਹੜੀਆਂ ਵੀ ਸੰਸਥਾਵਾਂ ਵੀ ਜਿਹੜੇ ਤੁਸੀਂ ਟੂਰਨਾਮੈਂਟ ਕਰਾਉਣੇ ਆ, ਉਹਦਾ ਤਾਪਮਾਨ ਜਦੋਂ ਵਧਿਆ ਹੋਵੇ ਉਸ ਟਾਈਮ ਤੇ ਤੁਸੀਂ ਕੋਈ ਟੂਰਨਾਮੈਂਟ ਨਾ ਰੱਖੋ। ਟੂਰਨਾਮੈਂਟ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰੇ ਸਵੇਰੇ ਤੜਕੇ ਰੱਖੋ, ਤਾਂ ਕਿ ਮਤਲਬ ਕਿ ਜਿਹੜੇ ਐਥਲੀਟਸ ਹੁੰਦੇ ਆ ਉਹ ਕਈ ਵਾਰੀ ਉਸ ਟਾਈਮ ਐਨਰਜੈਟਿਕਲੀ ਧੁੱਪ ਵਿੱਚ ਭੱਜ ਲੈਂਦੇ ਆ, ਦੌੜ ਲੈਂਦੇ ਆ, ਪਰ ਉਹ ਵੀ ਇਕੁਅਲੀ ਇਸ ਚੀਜ਼ ਦੇ ਵਿੱਚ ਵਿਕਟਮ ਹੋ ਸਕਦੇ ਆ।
ORS ਦਾ ਜਿਹੜਾ ਘੋਲ ਆ, ਜਿਹੜਾ ਪੈਕੇਟ ਆ, ਉਹ ਆਪਣੇ ਵੱਲੋਂ ਕਿਸ ਤਰ੍ਹਾਂ ਦਿੱਤਾ ਜਾਊਗਾ?
ORS, ਹਾਂਜੀ, ਇਹਦੇ ਵਿੱਚ ORS ਦਾ ਘੋਲ ਜਿਹੜਾ ਆਪਣੇ ਕੋਲ ਅਵੇਲੇਬਲ ਹੁੰਦਾ, ਉਹ 1 ਲੀਟਰ ਪਾਣੀ 'ਚ ਘੋਲ ਕੇ ਜਾਂਦਾ, ਸਾਰੀਆਂ ਸਰਕਾਰੀ ਸੰਸਥਾਵਾਂ 'ਚ ਉਪਲਬਧ ਹੈ। ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਕਿ ਇਸ ਵਾਰੀ ਇਲੈਕਸ਼ਨ 1 ਜੂਨ ਨੂੰ ਹੋ ਰਹੀ ਹੈ ਤੇ ਜਿਵੇਂ ਆਪਾਂ ਨੇ ਸਾਰੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ, ਪਰ ਵਿਸ਼ੇਸ਼ ਤੌਰ ਤੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤੇ ਪ੍ਰਸ਼ਾਸਨ ਨੇ ਇੱਕ ਪ੍ਰਬੰਧ ਕੀਤਾ ਹੋਇਆ ਹੈ ਕਿ ਹਰ ਮਤਲਬ ਕਿ ਪੋਲਿੰਗ ਬੂਥ ਵਿੱਚ ਸਪੈਸ਼ਲ ਟੀਮਾਂ ਲਾਈਆਂ ਗਈਆਂ ਤੇ ਜੇ ਕੋਈ ਕਿਸੇ ਬੰਦੇ ਨੂੰ ਕੋਈ ਲੂ ਲੱਗਣ ਦੀ ਕੋਈ ਦਿੱਕਤ ਆਊਗੀ, ਉਹਨੂੰ ਉੱਥੇ ਉਹਦਾ ਉੱਥੇ ਹੀ ਮੁੱਢਲਾ ਇਲਾਜ ਕੀਤਾ ਜਾਊਗਾ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਨੂੰ ਆਪਣੇ ਐਨਵਾਇਰਮੈਂਟ ਪ੍ਰਤੀ, ਆਪਣੇ ਵਾਤਾਵਰਨ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਤੇ ਜਿਹੜੀ ਹੁਣ ਅਨਪ੍ਰੈਸੀਡੈਂਟਡ ਇੰਨੀ ਹੀਟ ਵੇਵ ਚੱਲਦੀ ਆ, ਉਹਦੇ ਵਿੱਚ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਰੱਖਣਾ ਹੈ, ਆਪਣੇ ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬਿਮਾਰੀ ਜਿਨ੍ਹਾਂ ਨੂੰ ਆਲਰੇਡੀ ਹੈ ਉਹਨਾਂ ਨੂੰ, ਸਭ ਨੂੰ ਬਚਾ ਕੇ ਰੱਖਣਾ ਹੈ। ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ, ਆਪਣੇ ਕੰਮਾਂ ਨੂੰ ਆਪਣੇ ਤਾਪਮਾਨ ਦੇ ਅਕੋਰਡਿੰਗਲੀ ਉਦੋਂ ਹੀ ਘਰੋਂ ਨਿਕਲਣਾ ਹੈ ਜਦੋਂ ਤਾਪਮਾਨ ਘਟਿਆ ਹੋਵੇ ਅਤੇ ਤਰਲ ਪਦਾਰਥ ਦਾ ਜਿਹੜੇ ਮੈਂ ਦੱਸਿਆ ਘਰੇ ਯੂਜ਼ ਕਰਨਾ ਹੈ।